ਸਵੇਰੇ ਸਵੇਰੇ ਇੱਕ ਗਾਜਰ ਖਾਲੀ ਪੇਟ ਕੜਕ ਕੜਕ ਚੱਬ ਕੇ ਖਾਓ। ਹੁਣ ਕਈ ਕਹਿਣਗੇ ਜੀ ਵਿੱਚ ਚਿੱਟਾ ਪੋਰਸ਼ਨ ਹੁੰਦਾ, ਮੈਂ ਨਹੀਂ ਖਾਣਾ। ਤੁਸੀਂ ਇੰਨਾ ਕੁ ਚਬਾਓ ਵੀ ਉਹ ਚਿੱਟੇ ਪੋਰਸ਼ਨ ਦਾ ਵੀ ਜੂਸ ਨਿਕਲ ਜਾਏ। ਤੁਸੀਂ ਬੱਚਿਆਂ ਨੂੰ ਜ਼ਰੂਰ ਗਾਜਰ ਦਾ ਜੂਸ ਪਿਲਾਇਆ ਕਰੋ, ਆਪ ਵੀ ਲਿਆ ਕਰੋ। ਇਹ ਆਈਸਾਈਟ ਵਾਸਤੇ ਔਰ ਬ੍ਰੇਨ ਨੂੰ ਤਾਕਤ ਦੇਣ ਵਾਸਤੇ ਸਭ ਤੋਂ ਬੈਸਟ ਇਹਦੇ ਵਿੱਚ। ਅੱਛਾ, ਵਿਟਾਮਿਨ ਬੀ ਟਵੈਲਵ ਦੀ ਬੜੀ ਮਾਤਰਾ ਇਹਦੇ ਵਿੱਚ। ਇੱਕ ਉਹਦਾ ਵੱਡਾ ਫਾਇਦਾ ਮੈਂ ਤੁਹਾਨੂੰ ਦੱਸ ਦੇਵਾਂ, ਜਿਨ੍ਹਾਂ ਦੇ ਬੱਚਿਆਂ ਦੇ ਪੇਟ ਵਿੱਚ ਵਰਮ ਇਨਫੈਕਸ਼ਨ ਰਹਿੰਦੀ ਹੈ, ਜਿਵੇਂ ਕੀੜੇ ਕਹਿ ਦਿੰਦੇ ਆਪਾਂ, ਪੇਟ 'ਚ ਕੀੜੇ ਆ, ਜਾਂ ਵੱਡਿਆਂ ਦੇ ਵੀ ਨੇ, ਸਾਡੇ ਵੀ ਆ, ਤੁਹਾਡੇ ਵੀ ਆ। ਇਹਨੂੰ ਵਰਮ ਇਨਫੈਕਸ਼ਨ ਨੂੰ ਕਲੀਨ ਕਰਨ ਵਾਸਤੇ ਰੱਬ ਨੇ ਇਹ ਗਾਜਰ ਜਿਹੜੀ ਆ ਉਹਦੇ ਵਿੱਚੋਂ ਵਾਈਟ ਜਾਂ ਟੰਡਲ ਪਾਇਆ। ਤੁਹਾਡਾ ਬੀ ਪੀ ਵਧਿਆ ਹੋਵੇ, ਇੱਕ ਗਾਜਰ ਲਓ, ਬੜੇ ਪਿਆਰ ਨਾਲ ਉਹਨੂੰ ਖਾਈ ਜਾਓ, ਚਬਾਈ ਜਾਓ, ਖਾਈ ਜਾਓ, ਚਬਾਈ ਜਾਓ, ਚੱਬ ਚੱਬ ਕੇ ਖਾ ਜਾਓ ਗਾਜਰ ਪੂਰੀ। ਉਹ ਤੋਂ ਬਾਅਦ ਪੰਜ ਸੱਤ ਮਿੰਟ ਬਾਅਦ ਬੀ ਪੀ ਚੈੱਕ ਕਰ ਲਿਓ, ਤੁਸੀਂ ਕਹੋਗੇ thank you Goyal ਸਾਹਿਬ। ਜਿਵੇਂ ਮਾੜਾ ਜਿਹਾ ਪੌੜੀਆਂ ਚੜ੍ਹਦੇ ਸਾਹ ਚੜ੍ਹ ਗਿਆ, ਮਾੜਾ ਜਿਹਾ ਭੱਜਦੇ ਸਾਹ ਚੜ੍ਹ ਗਿਆ, ਜੇ ਮੈਂ ਕਹਿੰਦਾ ਗੁੱਸਾ ਹੀ ਚੜ੍ਹ ਗਿਆ ਕਿਸੇ 'ਤੇ ਤਾਂ ਵੀ ਸਾਹ ਚੜ੍ਹ ਜਾਂਦਾ ਬੰਦੇ ਨੂੰ। ਉਹ ਜਿਹੜੀ ਲੰਗਸ ਦੀ ਵੀਕਨੈਸ ਹੈ ਉਹਨੂੰ ਖਤਮ ਕਰ ਦਿੰਦੀ ਹੈ ਗਾਜਰ। ਕਿ ਜਿਹੜਾ ਪੇਟ ਹੈ ਉਹ ਵੀ ਠੀਕ ਆ, ਬ੍ਰੇਨ ਹੈ ਉਹ ਵੀ ਠੀਕ ਆ, ਆਈਸਾਈਟ ਹੈ ਉਹ ਵੀ ਠੀਕ ਹੈ, ਹਾਰਟ ਵੀ ਠੀਕ ਹੈ, ਕਿਉਂਕਿ ਗਾਜਰ ਕੱਲੀ ਦੇ ਵਿੱਚ ਇੰਨੇ ਕੁ ਗੁਣ ਨੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਮੌਸਮੀ ਸਬਜ਼ੀ ਬਾਰੇ ਗੱਲਬਾਤ ਕਰਾਂਗੇ। ਗਾਜਰਾਂ ਹੁਣ ਆਰਾਮ ਨਾਲ ਮਿਲ ਜਾਂਦੀਆਂ ਨੇ, ਆਸਾਨੀ ਨਾਲ ਮਿਲ ਜਾਂਦੀਆਂ ਨੇ। ਅਸ ਅੱਜ ਉਸ ਬਾਰੇ ਗੱਲਬਾਤ ਕਰਾਂਗੇ, ਕੀ ਬੈਨੀਫਿਟ ਨੇ ਤੇ ਖਾਣੀ ਕਿਸ ਤਰ੍ਹਾਂ ਹੈ, ਉਸ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੁਭਾਸ਼ ਗੋਇਲ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜਸ ਬਹੁਤ ਬਹੁਤ ਸਵਾਗਤ ਹੈ, ਔਰ ਜਿੰਨੇ ਵੀ ਦਰਸ਼ਕ ਆਪਣਾ ਚੈਨਲ ਦੇਖ ਰਹੇ ਆ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਸੀਜ਼ਨ ਆ ਗਿਆ ਹੁਣ ਹੈ ਨਾ ਗਾਜਰਾਂ ਦਾ, ਗਾਜਰਾਂ ਦਾ ਜੂਸ ਦਾ, ਗਾਜਰਾਂ ਦੀ ਸਲਾਦ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਤੇ ਅੱਜ ਆਪਾਂ ਦਰਸ਼ਕਾਂ ਨੂੰ ਉਹ ਦੱਸਣਾ ਵੀ ਖਾਣੀ ਕਿਸ ਤਰ੍ਹਾਂ ਤੇ ਕੀ ਕੀ ਲਾਭ ਹੁੰਦੇ ਨੇ ਉਹਦੇ।
ਜਸ, ਇੱਕ ਕਹਾਵਤ ਸੁਣੀ ਹੈ ਤੂੰ ਵੀ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ, ਹੈ ਨਾ? ਇਹ ਕਹਾਵਤ ਸੀ ਨਾ ਵੀ ਗਾਜਰ ਦਾ ਐਡਾ ਮਹੱਤਵ ਦੱਸਿਆ ਵੀ ਜਿੱਥੇ ਗਾਜਰ ਮਿਲੇ ਖਾ ਜਾਓ।
ਹੂੰ ਹੂੰ ਹੂੰ
ਗਾਜਰ ਜਿਹੜੀ ਆ, ਦੇਖੋ ਬੜਾ ਐਕਸਪੈਰੀਮੈਂਟ ਹੋਇਆ, ਬਹੁਤ ਕੁਝ ਕੀਤਾ। ਇੱਕ ਤਾਂ ਗਾਜਰ ਤੁਸੀਂ ਬੱਚਿਆਂ ਨੂੰ ਜ਼ਰੂਰ ਗਾਜਰ ਦਾ ਜੂਸ ਪਿਲਾਇਆ ਕਰੋ, ਆਪ ਵੀ ਲਿਆ ਕਰੋ।
ਹੂੰ
ਇਹ ਆਈਸਾਈਟ ਵਾਸਤੇ ਔਰ ਬ੍ਰੇਨ ਨੂੰ ਤਾਕਤ ਦੇਣ ਵਾਸਤੇ ਸਭ ਤੋਂ ਬੈਸਟ ਇਹਦੇ ਵਿੱਚ। ਅੱਛਾ, ਵਿਟਾਮਿਨ ਬੀ ਟਵੈਲਵ ਦੀ ਬੜੀ ਮਾਤਰਾ ਇਹਦੇ ਵਿੱਚ, ਅਤੇ ਹੋਰ ਸਾਰੇ ਵਿਟਾਮਿਨਸ ਤਾਂ ਹੈਗੇ ਹੀ ਹੈਗੇ ਆ।
ਹੂੰ
ਅਤੇ ਦੂਸਰੀ ਗੱਲ ਕੀ ਆ ਕਿ ਸਵੇਰੇ ਸਵੇਰੇ ਇੱਕ ਗਾਜਰ ਖਾਲੀ ਪੇਟ ਕੜਕ ਕੜਕ ਚੱਬ ਕੇ ਖਾਓ।
ਹੂੰ
ਉਹਦਾ ਕੀ ਫਾਇਦਾ? ਹੁਣ ਕਈ ਕਹਿਣਗੇ ਜੀ ਵਿੱਚ ਚਿੱਟਾ ਪੋਰਸ਼ਨ ਹੁੰਦਾ, ਮੈਂ ਨਹੀਂ ਖਾਣਾ।
ਹੂੰ
ਤੁਸੀਂ ਇੰਨਾ ਕੁ ਚਬਾਓ ਵੀ ਉਹ ਚਿੱਟੇ ਪੋਰਸ਼ਨ ਦਾ ਵੀ ਜੂਸ ਨਿਕਲ ਜਾਏ। ਉਹ ਜਿਹੜਾ ਹੈਗਾ ਉਹ ਤੁਹਾਡੇ ਸਟਮਕ ਲਈ ਬਹੁਤ ਫਾਇਦੇਮੰਦ ਆ, ਤੁਹਾਡੀ ਰੀੜ੍ਹ ਦੀ ਹੱਡੀ ਲਈ ਬਹੁਤ ਫਾਇਦੇਮੰਦ ਹੈ ਅਤੇ ਤੁਹਾਡੇ ਬਲੱਡ ਨੂੰ ਪਿਉਰੀਫਾਈ ਕਰਨ ਲਈ ਬਹੁਤ ਫਾਇਦੇਮੰਦ ਹੈ। ਇੱਕ ਉਹਦਾ ਵੱਡਾ ਫਾਇਦਾ ਮੈਂ ਤੁਹਾਨੂੰ ਦੱਸ ਦੇਵਾਂ, ਜਿਨ੍ਹਾਂ ਦੇ ਬੱਚਿਆਂ ਦੇ ਪੇਟ ਵਿੱਚ ਵਰਮ ਇਨਫੈਕਸ਼ਨ ਰਹਿੰਦੀ ਹੈ, ਜਿਵੇਂ ਕੀੜੇ ਕਹਿ ਦਿੰਦੇ ਆਪਾਂ, ਪੇਟ 'ਚ ਕੀੜੇ ਆ, ਜਾਂ ਵੱਡਿਆਂ ਦੇ ਵੀ ਨੇ, ਸਾਡੇ ਵੀ ਆ, ਤੁਹਾਡੇ ਵੀ ਆ। ਇਹਨੂੰ ਵਰਮ ਇਨਫੈਕਸ਼ਨ ਨੂੰ ਕਲੀਨ ਕਰਨ ਵਾਸਤੇ ਰੱਬ ਨੇ ਇਹ ਗਾਜਰ ਜਿਹੜੀ ਆ ਉਹਦੇ ਵਿੱਚੋਂ ਵਾਈਟ ਜਾਂ ਟੰਡਲ ਪਾਇਆ, ਤਾਂ ਕਿ ਉਹ ਜਿਹੜਾ ਟੰਡਲ ਜਿਹਾ ਹੈਗਾ ਉਹ ਤੁਹਾਡੇ ਪੇਟ ਦੇ ਕੀੜੇ ਖਤਮ ਕਰਨ ਲਈ ਉਹਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਜੇ ਜੇ ਤੁਸੀਂ ਗਾਜਰ ਦਾ ਇੱਕ ਹੋਰ ਫਾਇਦਾ ਲੈਣਾ, ਤੁਹਾਨੂੰ ਬਲੱਡ ਪ੍ਰੈਸ਼ਰ ਅਗਰ ਹਾਈ ਰਹਿੰਦਾ, ਤੁਸੀਂ ਆਰਾਮ ਨਾਲ ਬਹਿ ਕੇ ਇੱਕ ਚਾ ਪਹਿਲਾਂ ਬਲੱਡ ਪ੍ਰੈਸ਼ਰ ਚੈੱਕ ਕਰ ਲਓ, ਵਧਿਆ ਹੋਵੇ। ਮੈਂ ਤਾਂ ਕੋਈ ਐਦਾਂ ਦੀ ਗੱਲ ਕੋਈ ਨਹੀਂ ਕਰਦਾ ਜਿਹੜੀ ਛੁਪੀ ਹੋਵੇ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਤੁਹਾਡਾ ਬੀ ਪੀ ਵਧਿਆ ਹੋਵੇ, ਇੱਕ ਗਾਜਰ ਲਓ, ਬੜੇ ਪਿਆਰ ਨਾਲ ਉਹਨੂੰ ਖਾਈ ਜਾਓ, ਚਬਾਈ ਜਾਓ, ਖਾਈ ਜਾਓ, ਚਬਾਈ ਜਾਓ, ਚੱਬ ਚੱਬ ਕੇ ਖਾ ਜਾਓ ਗਾਜਰ ਪੂਰੀ। ਉਦੋਂ ਬਾਅਦ ਪੰਜ ਸੱਤ ਮਿੰਟ ਬਾਅਦ ਬੀ ਪੀ ਚੈੱਕ ਕਰ ਲਿਓ, ਤੁਸੀਂ ਕਹੋਗੇ thank you Goyal ਸਾਹਿਬ, ਨਾ ਕਿਹਾ ਤਾਂ ਕਹੀਓ, ਕਿਉਂਕਿ ਇਹ ਜਿਹੜਾ thank you ਹੈ ਇਹ ਦਿਲੋਂ ਨਿਕਲਦਾ ਹੁੰਦਾ। ਫਿਰ ਫਿਰ ਇਹ ਇਹ ਮੇਰੇ ਕੋਲ ਵੀ ਦਿਲ 'ਚ ਹੀ ਪਹੁੰਚ ਜਾਂਦਾ ਤੁਹਾਡਾ thank you. ਕਿਉਂ ਜਿਹੜੀ ਗਾਜਰ ਹੈ ਉਹ ਐਡੀ ਕਮਾਲ ਦੀ ਚੀਜ਼ ਹੈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਾਸਤੇ। ਫਿਰ ਦੇਖੋ ਹਾਰਟ ਦੇ ਵਿੱਚ ਬਲੌਕੇਜ ਹੈ, ਆਰਟਰੀਜ਼ ਹੈ, ਮਾੜਾ ਜਿਹਾ ਚੱਲਣ 'ਤੇ ਸਾਹ ਚੜ੍ਹ ਜਾਂਦਾ, ਲਗਾਤਾਰ ਇੱਕ ਮਹੀਨਾ ਸਵੇਰੇ ਖਾਲੀ ਪੇਟ ਗਾਜਰ, ਖੀਰਾ ਜਿਹੜਾ ਖਾਂਦੇ ਹੋ, ਮੈਂ ਪਹਿਲਾਂ ਤੁਹਾਨੂੰ ਖੀਰਾ ਵੀ ਦੱਸਿਆ ਸੀ, ਖੀਰਾ ਵੀ ਖਾਓ, ਖੀਰੇ ਤੋਂ ਪੰਜ ਸੱਤ ਮਿੰਟ ਬਾਅਦ ਗਾਜਰ ਖਾਓ, ਤੁਸੀਂ ਕਹੋਗੇ ਕਮਾਲ ਦੇ ਰਿਜ਼ਲਟ ਆ ਰਹੇ ਆ। ਜਿਵੇਂ ਮਾੜਾ ਜਿਹਾ ਪੌੜੀਆਂ ਚੜ੍ਹਦੇ ਸਾਹ ਚੜ੍ਹ ਗਿਆ, ਮਾੜਾ ਜਿਹਾ ਭੱਜਦੇ ਸਾਹ ਚੜ੍ਹ ਗਿਆ, ਜੇ ਮੈਂ ਕਹਿੰਦਾ ਗੁੱਸਾ ਹੀ ਚੜ੍ਹ ਗਿਆ ਕਿਸੇ 'ਤੇ ਤਾਂ ਵੀ ਸਾਹ ਚੜ੍ਹ ਜਾਂਦਾ ਬੰਦੇ ਨੂੰ। ਉਹ ਜਿਹੜੀ ਲੰਗਸ ਦੀ ਵੀਕਨੈਸ ਹੈ ਉਹਨੂੰ ਖਤਮ ਕਰ ਦਿੰਦੀ ਹੈ ਗਾਜਰ। ਔਰ ਗਾਜਰ ਮਤਲਬ ਜੇ ਤੁਸੀਂ ਖਾਓਗੇ ਤਾਂ ਸੱਚਮੁੱਚ ਤੁਸੀਂ ਪਾਓਗੇ ਕਿ ਜਿਹੜਾ ਪੇਟ ਹੈ ਉਹ ਵੀ ਠੀਕ ਆ, ਬ੍ਰੇਨ ਹੈ ਉਹ ਵੀ ਠੀਕ ਆ, ਆਈਸਾਈਟ ਹੈ ਉਹ ਵੀ ਠੀਕ ਹੈ, ਹਾਰਟ ਵੀ ਠੀਕ ਹੈ। ਕਿਉਂਕਿ ਗਾਜਰ ਕੱਲੀ ਦੇ ਵਿੱਚ ਇੰਨੇ ਕੁ ਗੁਣ ਨੇ, ਜਿਵੇਂ ਆਪਾਂ ਕਹਿੰਦੇ ਨੇ ਗੁਣ ਤਾਂ ਵੈਸੇ ਕੁਦਰਤ ਦੀ ਹਰੇਕ ਬਨਸਪਤੀ ਦੇ ਵਿੱਚ ਹੀ ਨੇ, ਚਾਹੇ ਤੁਸੀਂ ਸ਼ਲਗਮ ਲੈ ਲਓ, ਸ਼ਲਗਮ ਯੂਰਿਕ ਐਸਿਡ ਨੂੰ ਖਤਮ ਕਰਦਾ, ਕਦੇ ਫੇਰ ਗੱਲ ਕਰਾਂਗੇ। ਮਤਲਬ ਇਹ ਕੱਲੀ ਕੱਲੀ ਜਿਹੜੀ ਬਨਸਪਤੀ ਰੱਬ ਨੇ ਦਿੱਤੀ ਹੈ, ਸਾਡੇ ਬਜ਼ੁਰਗਾਂ ਨੇ ਉਹਨੂੰ ਸਾਡੀ ਸਬਜ਼ੀ 'ਚ ਪਾਇਆ, ਸਾਨੂੰ ਸਲਾਦ 'ਚ ਪਾ ਕੇ ਦਿੱਤਾ, ਹਰੀ ਮਿਰਚ ਦਿੱਤੀ, ਧਨੀਆ ਪੁਦੀਨਾ, ਸਾਰੀਆਂ ਚੀਜ਼ਾਂ ਦਾ ਜਿਹੜਾ ਬੈਨੀਫਿਟ ਆ ਉਹ ਆਪਣੀ ਆਪਣੀ ਜਗ੍ਹਾ। ਔਰ ਪੂਰਾ ਤੁਹਾਡੇ ਸਰੀਰ ਵਾਸਤੇ ਕੁਦਰਤ ਨੇ ਜਿੰਨੀ ਸ੍ਰਿਸ਼ਟੀ ਰਚੀ ਆ, ਜਿੰਨੀਆਂ ਵੀ ਜਾਮਣਾ, ਕਰੇਲੇ, ਨਿੰਮ, ਉਸ ਤੋਂ ਬਾਅਦ ਤੁਸੀਂ ਕਹਿ ਲਓ ਕਿ ਆਪਣਾ ਖਜੂਰਾਂ, ਜੋ ਚੀਜ਼ ਵੀ ਕੁਦਰਤ ਤੁਹਾਨੂੰ ਦੇ ਰਹੀ ਆ ਉਹ ਤੁਹਾਡੇ ਸਰੀਰ ਲਈ ਫਾਇਦੇਮੰਦ ਹੈ। ਫਰਕ ਇੰਨਾ ਕੁ ਹੈ ਵੀ ਕਦੋਂ ਖਾਣੀ, ਕਿਵੇਂ ਖਾਣੀ ਔਰ ਕਿੰਨੀ ਖਾਣੀ, ਇਹਦਾ ਚੱਜ ਹੋਣਾ ਚਾਹੀਦਾ। ਜਿਹਨੂੰ ਇਹ ਚੱਜ ਆ ਗਿਆ ਉਹ ਫਿਰ ਚੱਜ ਦੇ ਵਿਚਾਰ ਦੀਆਂ ਗੱਲਾਂ ਕਰਦੇ ਆ। ਅਤੇ ਮਤਲਬ ਕਹਿਣ ਦੀ ਗੱਲ ਇਹ ਆ, ਸਾਰੀ ਗੱਲ ਮੁੱਕਦੀ ਇੱਥੇ ਆ ਕਿ ਜਦੋਂ ਤੁਸੀਂ ਖਾਣ ਦੀਆਂ ਚੀਜ਼ਾਂ ਨੂੰ ਖਾਣਾ ਸਿੱਖ ਗਏ, ਉਦੋਂ ਬਾਅਦ ਤੁਸੀਂ ਇਹ ਸਮਝ ਲਓ ਵੀ ਜ਼ਿੰਦਗੀ ਨੂੰ ਆਪਾਂ ਜਿਉਣਾ ਸਿੱਖ ਗਏ ਔਰ ਤੁਸੀਂ ਹਰ ਉਮਰ ਦੇ ਵਿੱਚ ਤਕੜੇ ਰਹਿ ਸਕਦੇ ਹੋ। ਜਿਵੇਂ ਆਪਾਂ ਆਮ ਮਾੜੀ ਮਾੜੀ ਬਿਮਾਰੀ ਲੈ ਕੇ ਡਾਕਟਰਾਂ ਕੋਲ ਚਲੇ ਜਾਂਦੇ ਹਾਂ, ਉਹ ਮਾੜੀ ਜੀ ਜਿਵੇਂ ਬਾਤ ਦਾ ਬਤੰਗੜ ਬਣ ਗਿਆ, ਗਏ ਤਾਂ ਸੀਗੇ ਡਾਕਟਰ ਸਾਹਿਬ ਕੋਲੇ ਪੇਟ ਗੈਸ ਦਿਖਾਉਣ, ਉਹਨਾਂ ਨੇ ਕੈਂਸਰ ਕੱਢਤਾ। ਮਤਲਬ ਹੁੰਦਾ ਕੁਛ ਨਹੀਂ, ਇਹ ਤੁਹਾਡੇ ਆਪਣੇ ਦਿਲ ਦੇ ਵਹਿਮ, ਡਰ, ਉਹਨਾਂ ਨੂੰ ਬਚਾ ਕੇ ਰੱਖੋ ਔਰ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਗਿਆਨ ਰੱਖੋ, ਸੰਭਾਲ ਕੇ ਰੱਖੋ। ਔਰ ਜਿਹੜੀ ਚੀਜ਼ ਦੇ ਬਾਰੇ ਵੀ ਤੁਹਾਡਾ ਜੀਅ ਕਰਦਾ, ਸ਼ਲਗਮ ਖਾਣਾ ਨਾ, ਜੀਅ ਕਰਦਾ ਨਾ, ਤਾਂ ਸ਼ਲਗਮ ਖਾਓ। ਤੁਹਾਡਾ ਜੀਅ ਕਰਦਾ ਮੂਲੀ ਖਾਣ ਨੂੰ, ਮੂਲੀ ਖਾਓ। ਪਰ ਇਹਨਾਂ ਚੀਜ਼ਾਂ ਨੂੰ ਕੋਸ਼ਿਸ਼ ਕਰੋ ਵੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਖਾ ਲਓ ਔਰ ਰੋਟੀ ਤੋਂ ਪਹਿਲਾਂ ਖਾ ਲਓ।
ਹੂੰ
ਰੋਟੀ ਦੇ ਵਿੱਚ ਜਿਹੜਾ ਆਪਾਂ ਖਾਂਦੇ ਆ ਨਾ, ਵੀ ਰੋਟੀ ਗਰਮ ਗਰਮ ਮੂੰਹ 'ਚ ਹੁੰਦੀ ਹੈ, ਉਹਦੇ ਨਾਲ ਹੀ ਅਸੀਂ ਸਲਾਦ ਪਾ ਲੈਂਦੇ ਹਾਂ ਮੂੰਹ 'ਚ, ਉਹ ਗਲਤ ਆ। ਗਾਜਰ ਖਾਣੀ ਸਵੇਰੇ ਸਵੇਰੇ ਚੱਬ ਚੱਬ ਕੇ ਖਾਓ। ਜੇ ਬਲੱਡ ਪ੍ਰੈਸ਼ਰ ਵਧਿਆ ਹੋਇਆ, ਇੱਕ ਵਾਰੀ ਚੱਬ ਕੇ ਖਾ ਕੇ ਬੀ ਪੀ ਚੈੱਕ ਕਰਕੇ ਦੇਖਿਓ। ਮੈਂ ਤੁਹਾਨੂੰ ਫੇਰ ਕਹਿੰਦਾ ਕਿ ਤੁਹਾਡੇ ਦਿਲੋਂ thank you ਨਿਕਲੂਗਾ।
ਸਰ, ਇੱਕ ਗੱਲ ਤੁਸੀਂ ਹੋਰ ਜ਼ਿਕਰ ਕੀਤਾ ਕਿ ਜਿਹੜੇ ਗਾਜਰ ਦੇ ਵਿੱਚ ਵਾਈਟ ਪਾਰਟ ਹੁੰਦਾ ਨਾ, ਮੋਸਟਲੀ ਆਪਾਂ ਜਦੋਂ ਸਬਜ਼ੀ ਬਣਾਉਂਦੇ ਹਾਂ ਉਹ ਵਿੱਚੋਂ ਕੱਢ ਦਿੰਦੇ ਹਾਂ, ਤਾਂ ਉਹ ਜ਼ਿਆਦਾ ਬੈਨੀਫਿਟ ਹੁੰਦਾ ਉਹਦੇ ਉਹਦੇ ਜ਼ਿਆਦਾ ਲਾਭ ਹੁੰਦਾ।
ਜਿਹੜਾ ਬਹੁਤਾ ਸਿਆਣਾ ਬੰਦਾ ਨਾ, ਉਹ ਕੱਢਦਾ ਉਹਨੂੰ।
ਹੂੰ
ਜਿਹੜਾ ਬੰਦਾ ਸਿਆਣਾ ਨਹੀਂ, ਉਹ ਨਹੀਂ ਕੱਢਦਾ। ਉਹ ਜਿਵੇਂ ਹੁਣ ਤੁਸੀਂ ਦੇਖੋ, ਉਹ ਜਿਹੜਾ ਹੈਗਾ ਨਾ ਜੀ, ਉਹ ਉਹ ਇੱਕ ਮੈਡੀਸਿਨ ਹੈ।
ਹੂੰ
ਜੇ ਉਹਦੇ 'ਚ ਵਾਈਟ ਨਾ ਰੱਖਣਾ ਹੁੰਦਾ ਤਾਂ ਰੱਬ ਨੂੰ ਨਹੀਂ ਪਤਾ ਵੀ ਉਹ 'ਚ ਮੈਂ ਨਹੀਂ ਪਾਉਣਾ। ਫਿਰ ਹੁਣ ਬੰਦੇ ਦੇ ਸਰੀਰ 'ਚ ਹੱਡੀਆਂ ਪਾਈਆਂ ਨੇ, ਰੱਬ ਨੂੰ ਪਤਾ ਵੀ ਕਿਉਂ ਪਾਈਆਂ ਨੇ। ਇਸੇ ਤਰ੍ਹਾਂ ਹਰ ਚੀਜ਼ ਦੇ ਵਿੱਚ ਕੁਛ ਨਾ ਕੁਛ ਜਿਹੜਾ ਉਹਨੇ ਦਿੱਤਾ ਉਹਨੂੰ ਪਤਾ। ਬਸ ਇਹ ਹੁੰਦਾ, ਕਈਆਂ ਕਈ ਕਹਿੰਦੇ ਨਹੀਂ ਹੁੰਦੇ ਵੀ ਗਾਜਰ ਦਾ ਜੋ ਚਿੱਟਾ ਜਿਹਾ ਪਾਰਟ ਅਸੀਂ ਖਾ ਲੈਂਦੇ ਹਾਂ ਜਸ ਵੀ ਢਿੱਡ ਦੁਖਣ ਲੱਗ ਜਾਂਦਾ, ਕਹਿੰਦੇ ਆ ਨਾ, ਉਹ ਸਾਡਾ ਪੇਟ ਨੂੰ ਅਸੀਂ ਦਿੱਤਾ ਹੀ ਨਹੀਂ।
ਹੂੰ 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 ਹੂੰ
ਜੇ ਦਿੱਤਾ ਹੋਵੇ ਪਹਿਲੇ ਦਿਨ ਤੋਂ ਕਿਵੇਂ ਦੁਖਣ ਲੱਗ ਜੂਗਾ?
ਪੇਟ ਨੂੰ ਆਦਤ ਹੋਣੀ।
ਅਸੀਂ ਉਹਨੂੰ ਆਦਤ ਨਹੀਂ ਪਾਈ। ਹੁਣ ਤੁਸੀਂ ਮੰਨ ਲਓ ਜਿਹੜੇ ਲੋਕੀ ਸ਼ਰਾਬ ਪੀਂਦੇ ਆ, ਉਹ ਪਹਿਲਾ ਪੈਗ ਜਦੋਂ ਲਾਉਂਦੇ ਆ ਜ਼ਿੰਦਗੀ 'ਚ, ਜਿਹਨੇ ਵੀ ਲਾਇਆ ਉਹਨੂੰ ਇਹ ਗੱਲ ਪਤਾ ਵੀ ਪਹਿਲਾ ਪੈਗ ਲਾਉਣ ਸਾਰ ਬੰਦਾ ਪਾਗਲ ਜਿਹਾ ਹੋ ਜਾਂਦਾ, ਕਦੇ ਉਲਟੀਆਂ ਕਰਦਾ, ਕਦੇ ਨੱਕ ਫੜਦਾ, ਕਦੇ ਕੁਛ ਕਰਦਾ, ਮਤਲਬ ਹੌਲੀ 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 ਫਿਰ ਉਹ ਸਿਰੇ ਦਾ ਸ਼ਰਾਬੀ ਬਣ ਜਾਂਦਾ, ਕਿਉਂਕਿ ਸਰੀਰ ਨੇ ਉਹਨੂੰ ਲਾ ਲਿਆ।
ਹੂੰ ਹੂੰ
ਅਤੇ ਇਸ ਕਰਕੇ ਜੇ ਤੁਸੀਂ ਸਰੀਰ ਨੂੰ ਜਿਹੜੀ ਚੀਜ਼ ਦਓਗੇ, ਉਹ ਪੋਸ਼ਣ ਕਰੂਗੀ ਤੁਹਾਡੇ ਸਰੀਰ ਦਾ। ਔਰ ਗਾਜਰ ਜਿਹੜੀ ਆ ਪੂਰੀ ਖਾਓ, ਚੱਬ ਕੇ ਖਾਓ। ਸਾਡੇ ਜਿਹੜੇ ਆਮ ਜਿੰਨੇ ਵੀ ਲੋਕ ਨੇ ਕੱਦੂਕਸ ਕਰਦੇ ਆ, ਗਜਰੇਲਾ ਬਣਾਉਣੇ ਆ, ਤੁਸੀਂ ਕੱਦੂਕਸ ਕਰਦੇ ਹੋ, ਫਿਰ ਕੱਢਦੇ ਆਪਾਂ ਕਿਤੇ ਵਿੱਚੋਂ ਚਿੱਟਾ ਪੋਰਸ਼ਨ?
ਹੂੰ ਹੂੰ
ਨਹੀਂ, ਨਹੀਂ ਕੱਢਦੇ। ਉਹਨੂੰ ਖਾਇਆ ਕਰੋ, ਰੱਬ ਦਾ ਸ਼ੁਕਰ ਮਨਾਇਆ ਕਰੋ ਕਿ ਰੱਬਾ ਤੂੰ ਗਾਜਰ ਬਣਾਈ, ਮੈਂ ਖਾਣ ਜੋਗਾ ਹੋਇਆ, ਮੈਨੂੰ ਤਾਂ ਦੰਦ ਦਿੱਤੇ, ਤਕੜਾ ਬਣਾਇਆ, ਅਤੇ ਮਾਲਕਾ ਤੇਰਾ ਸ਼ੁਕਰ ਹੈ। ਆਪਣੀ ਸਿਹਤ ਦਾ ਖਿਆਲ ਰੱਖੀਏ। ਵੀਡੀਓ ਚੰਗਾ ਲੱਗੂਗਾ ਸ਼ੇਅਰ ਜ਼ਰੂਰ ਕਰਿਓ, ਲੋਕਾਂ ਨੂੰ ਦੱਸਿਆ ਕਰੋ, ਜੇ ਕੋਈ ਚੰਗੀ ਗੱਲ ਹੈ ਉਹ ਦੱਸ ਦੇਣੀ ਚਾਹੀਦੀ ਆ।
ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.